ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਆਏ ਹਾਂ ਦੋਸਤੋ ਵੀਰ ਸੰਦੀਪ ਦੇ ਕੋਲ। ਸੋ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਸੰਦੀਪ ਦਾ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਠੀਕ ਆ ਜੀ, ਇਸ ਘਰੇ ਵਿਕਰੀ ਵਾਲੇ। ਅੱਜ ਨਗ ਆਪਾਂ ਤੁਹਾਨੂੰ ਟੋਟਲ ਵੈਸੇ ਚਾਰ ਦਿਖਾਉਣੇ ਆ, ਤੇ ਜਿੰਨੇ ਵੀ ਨਗ ਆ ਦੋਸਤੋ ਸਾਰੇ ਦੇ ਸਾਰੇ ਗੱਬਣ ਤਿਆਰੀ ਵਾਲੇ ਆ, ਠੀਕ ਆ ਜੀ। ਤੇ ਨਾਲ ਦੀ ਨਾਲ ਆਪਾਂ ਟਿੱਪ ਕੇ ਤੁਹਾਨੂੰ ਭਰਾ ਕੇ ਜਿਹੜੀ ਤਸੱਲੀ ਕਰਵਾ ਦਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਇਹਨਾਂ ਪਸ਼ੂਆਂ ਦੀ ਜਾਣਕਾਰੀ ਸੰਬੰਧਿਤ ਉਹ ਸਾਰੇ ਵੀਰਾਂ ਨੂੰ ਮਿਲ ਸਕੇ। ਪਸ਼ੂ ਚੰਗੇ ਹੁੰਦੇ ਆ, ਠੀਕ ਆ ਜੀ। ਬਾਕੀ ਇੱਥੇ ਆਣ ਕੇ ਆਪਣੀ ਨਰਖ ਪਰਖ ਤਸੱਲੀ ਆ ਉਹ ਤੁਸੀਂ ਕਰਨੀ ਹੁੰਦੀ ਆ, ਠੀਕ ਆ ਜੀ। ਗੱਭਣ ਪਸ਼ੂ ਆ ਸਾਰੇ, ਸੋ ਗੱਭਣ ਪਸ਼ੂਆਂ ਨੂੰ ਆਪਣੀ ਚੌਂ ਥਾਂ ਦੀ ਟਿੱਪ ਕੇ ਭਰਾ ਕੇ ਤੁਸੀਂ ਵੀ ਤਸੱਲੀ ਕਰ ਲਿਓ। ਬਾਕੀ ਨਾਲ ਦੀ ਨਾਲ ਜਿੱਥੋਂ ਤੱਕ ਹੋ ਸਕਿਆ ਆਪਾਂ ਵੀ ਮੌਕੇ ਤੇ ਜਿਹੜੀ ਦੋਸਤੋ ਤੁਹਾਨੂੰ ਤਸੱਲੀ ਵਿੱਚ ਕਰਵਾ ਕੇ ਦਿਖਾ ਦਾਂਗੇ, ਠੀਕ ਹੈ ਜੀ। ਤੇ ਉਨੱਤੀ ਸਤੰਬਰ ਤੁਸੀਂ ਤਰੀਕ ਅੱਜ ਨੋਟ ਕਰੋ, ਤੇ ਸਮਾਂ ਕੋਈ ਸ਼ਾਮ ਦੇ ਸਾਢੇ ਤਿੰਨ ਵਜੇ ਦਾ, ਠੀਕ ਹੈ ਜੀ। ਤਿੰਨ ਨਗ ਤਾਂ ਜਿਹੜੇ ਆਹ ਖੜੇ ਆ, ਠੀਕ ਹੈ ਜੀ। ਇੱਕ ਚੌਥਾ ਨਗ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ। ਵਾਈਟ ਰੰਗ ਦੇ ਵਿੱਚ ਇਹ ਵੈੜ ਆ, ਠੀਕ ਹੈ ਜੀ, ਡੱਬੀ, ਇਹ ਵੀ ਗੱਭਣ ਤਿਆਰੀ ਵਾਲੀ ਆ। ਸੋ ਪਸ਼ੂ ਪਸੰਦ ਆਉਣਗੇ, ਠੀਕ ਹੈ ਜੀ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ, ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਆਪਣੀ ਇਹ ਵੀਡੀਓ ਪਹੁੰਚ ਸਕੇ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਮਹਾਰਾਜ ਜੀ, ਜੀ ਆਇਆਂ ਨੂੰ ਜੀ।
ਹੋਰ ਵੀਰੇ ਠੀਕ ਠਾਕ ਆ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਮਹਾਰਾਜ ਜੀ।
ਬਹੁਤ ਵਧੀਆ ਗੱਲ। ਲੈ ਵੀ ਸੰਦੀਪ ਵੀਰੇ, ਅੱਜ ਨਗ ਆਪਣੇ ਕੋਲ ਸਾਰੇ ਵੈਸੇ ਗੱਭਣ ਹੀ ਆ ਤਿਆਰੀ ਵਾਲੇ।
ਗੱਬਣੀਆਂ ਸੰਧੂ ਸਾਹਿਬ ਪੰਜ ਨਗ ਸੀ ਅੱਜ ਆਪਣੇ ਕੋਲ, ਇੱਕ ਵਾਰ ਸੇਲ ਹੋ ਗਈ ਆ, ਅਜੇ ਅੱਧਾ ਘੰਟਾ ਹੋਇਆ ਜੀ।
ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਚਾਰ ਨਗ ਰਹਿ ਗਏ ਜੀ। ਹਾਂਜੀ
ਅੱਛਾ ਵੀਰੇ ਸੰਦੀਪ, ਤਿਆਰੀ ਵਾਲੇ ਪਸ਼ੂ ਆ ਜਿਹੜੇ ਆਪਾਂ ਗੱਲ ਕਰਾਂਗੇ, ਤੇ ਮੈਨੂੰ ਲੱਗਦਾ ਵੀ ਸਾਰੇ ਹਫ਼ਤੇ ਦੇ ਵਿੱਚ ਵਿੱਚ ਸੂਣ ਵਾਲੇ ਹੀ ਆ।
ਹਾਂਜੀ ਹਾਂਜੀ। ਆਹ ਤੇ ਸੰਧੂ ਸਾਹਿਬ ਵੈੜ ਜਿਹੜੀ ਵੱਡੀ ਆ, ਇਹ ਕੋਈ ਇੱਕ ਤੋਂ ਦੋ ਦਿਨ ਲਊਗੀ, ਬਿਲਕੁਲ ਤਿਆਰੀ ਹੈ, ਭਾਵੇਂ ਰਾਤ ਨੂੰ ਸੂਪੇ ਸਵੇਰੇ ਸੂਪੇ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ, ਬਾਕੀ ਕੋਈ ਪਸ਼ੂ ਜਿਹੜੇ ਦੂਜੇ ਆ ਦੋ ਦੋ ਚਾਰ ਚਾਰ ਦਿਨ ਲੈਣਗੇ ਜੀ ਉਹ।
ਹਾਂਜੀ। ਲਓ ਦੋਸਤੋ, ਇੱਕ ਤਿਆਰੀ ਵਾਲੀ ਜਿਹੜੀ ਇਹ ਵੈੜ ਆ, ਇੱਥੋਂ ਸਟਾਰਟ ਆਪਾਂ ਕਰਦੇ ਹਾਂ ਕੰਮ, ਠੀਕ ਆ ਜੀ। ਸ਼ੁਰੂਆਤ ਇਸੇ ਵੈੜ ਤੋਂ ਕਰ ਲੈਂਦੇ ਆ। ਸੰਦੀਪ, ਸੂਆ ਕਿੰਨਵਾਂ ਸੂੰਦੀ ਵੀਰ ਅੱਗੇ?
ਸੂਆ ਸੰਧੂ ਸਾਹਿਬ ਤੀਜਾ ਸੂੰਦੀ ਆ ਜੀ ਐਰਕੀ, ਤੇ ਬਾਕੀ ਚੋਣ ਚਾਣ ਬਹੁਤ ਜ਼ਿਆਦਾ ਚੰਗੀ ਆ, ਤੇ ਅੱਪ ਕੇ ਭਰਾ ਕੇ ਤਸੱਲੀ ਕਰਕੇ ਲੈ ਕੇ ਆਏ ਆ।
ਹਾਂਜੀ, ਠੀਕ ਹੈ ਜੀ, ਹਾਂਜੀ,
ਦੁੱਧ ਨੂੰ ਵੀ ਵੱਛੀ ਚੰਗੀ ਖਰੀ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਟਿੱਪ ਕੇ ਭਰਾ ਕੇ ਵੀਰਾਂ ਦਾ ਵੀ ਤਸੱਲੀ ਅੱਗੋਂ ਕਰਕੇ ਲੈ ਕੇ ਆਏ ਆ। ਬਾਕੀ ਥਣ ਥੁਣ ਤੁਸੀਂ ਵੇਖੋ, ਠੀਕ ਹੈ ਜੀ, ਗੋਲ ਗਲ ਬਹੁਤ ਕਾਇਮ ਆ, ਠੀਕ ਹੈ, ਮੋਟੇ ਥਣ, ਨੋਕ ਵਾਲਾ ਥਣ ਤੇ ਮੁੱਠੀ ਮੁੱਠੀ ਥਣ। ਸੋ ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਬਿਗ ਅਡਰ ਆ, ਠੀਕ ਆ ਜੀ, ਵੱਡੇ ਹਵਾਨੇ ਲੇਵੇ ਦੇ ਵਿੱਚ ਆ, ਤੇ ਚੰਗੇ ਦੁੱਧ ਦੀ ਆਪਾਂ ਉਮੀਦ ਕਰ ਸਕਦੇ ਆ, ਠੀਕ ਆ।
ਠੰਡੀ ਧੀਰੀ ਬਹੁਤ ਹੈ ਜੀ।
ਸੋ ਸੀਲ ਸਾਊ ਬਹੁਤ ਆ। ਉੱਪਰੋਂ ਵੀ ਤੁਸੀਂ ਇਹ ਵੇਖੋ ਬਾਡੀ ਬੂਡੀ ਦੀ ਵੀ ਬੜੀ ਨਿੱਗਰ ਆ, ਠੀਕ ਆ ਜੀ। ਬਾਡੇ ਬਣਤਰ ਦੀ ਵੀ ਪੂਰੀ ਤੁਸੀਂ ਵੇਖੋ, ਚੌੜਾ ਪਿੱਠ ਪੂੜਾ ਲੱਗਾ ਕਰਮਾਂ ਵਾਲੀ ਨੂੰ, ਤੇ ਥੱਲਿਓਂ ਪੰਡਾਂ ਦੀਆਂ ਪੰਡਾਂ ਪਾਈ ਖੜੀ ਹੈ। ਸੋ ਦੂਜਾ ਸੂਆ ਤੇ ਤਿਆਰੀ ਵਾਲੀ ਆ, ਕੋਈ ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ, ਹੈ ਤਿਆਰੀ ਤੇ ਆ, ਠੀਕ ਆ ਜੀ। ਤੇ ਉਸ ਅਕੋਰਡਿੰਗ ਤੁਸੀਂ ਜਿਹੜਾ ਸੌਦਾ ਕਰ ਲਿਓ। ਬਾਕੀ ਆਰਡਰ ਸੁਣਾ। ਅੱਛਾ ਵੀਰ ਸੰਦੀਪ, ਕਿੰਨਾ ਕੁ ਨਾਰਮਲੀ ਇੱਕ ਗੱਲ ਕਰੀਏ ਦੁੱਧ ਭਰਾ ਗਈ ਹੈ ਜਾਂ ਭਰਾਉਣ ਲੱਗੇ ਕਰ?
ਸੰਧੂ ਸਾਹਿਬ ਚਲੋ ਉਹਨਾਂ ਦੇ ਆਪਾਂ ਨੂੰ ਸਤਾਈ ਅਠਾਈ ਕਿਲੋ ਆਖਿਆ, ਚੰਗੀ ਸਾਂਭ ਕੋਈ ਕਰੇ ਦੁੱਧ ਤੀਹ ਕਿਲੋ ਵੱਛੀ ਪਾ ਸਕਦੀ ਆ, ਬਾਕੀ ਪੱਚੀ ਪਲੱਸ ਚੱਲੂਗੀ ਜੀ।
ਹਾਂਜੀ, ਤੀਹ ਕਿਲੋ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਉਹਨਾਂ ਵੀਰਾਂ ਦੇ ਕਹਿਣ ਦੇ ਮੁਤਾਬਕ ਆ, ਉਹਦੇ ਨਾਲ ਸਤਾਈ ਅਠਾਈ ਕਿਲੋ ਦੁੱਧ ਵਿੱਚ ਹੋਇਆ ਜੀ।
ਲਓ ਵੀ ਠੀਕ ਹੈ ਜੀ।
ਹਾਂਜੀ
ਲੈ ਵੀ ਸੰਦੀਪ ਵੀਰੇ, ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ। ਲਓ ਦੋਸਤੋ, ਬਾਡੇ ਬਣਤਰ ਦੀ ਬਹੁਤ ਨਿੱਗਰ ਆ, ਠੀਕ ਆ ਜੀ। ਭਾਰਾ ਪਿੰਡਾ ਤੇ ਕੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ, ਠੀਕ ਆ ਜੀ। ਤੇ ਬਾਕੀ ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾਉਣੇ ਆ ਲੰਬਾ, ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਹਵਾਨਾ ਲੇਵਾ, ਠੀਕ ਆ ਜੀ। ਸੋ ਜਿੰਨਾ ਦੁੱਧ ਦੋਸਤੋ ਵੀਰਾਂ ਦਾ ਵੀ ਪਿੱਛੋਂ ਆਪਾਂ ਨੂੰ ਦੱਸਿਆ ਗਿਆ, ਮੈਨੂੰ ਲੱਗਦਾ ਵੀ ਦੋਸਤੋ ਉਹਨਾਂ ਕੁ ਦੁੱਧ ਭਰਾਉਣਾ ਵੀ ਚਾਹੀਦਾ ਇਸ ਵਹਿੜ ਨੂੰ, ਕੋਈ ਪੱਚੀ ਲੀਟਰ ਤੋਂ ਤੀਹ ਲੀਟਰ ਇਹਨੂੰ ਆਂਦਾ ਕੁਛ ਨਹੀਂ।
ਸੰਧੂ ਸਾਹਿਬ, ਆਰਡਰ ਦੇ ਹਿਸਾਬ ਨਾਲ ਦੇਣਾ ਚਾਹੀਦਾ ਵਾ, ਬਾਕੀ ਵਜਨ ਵੱਟਾ ਵੀ ਚੰਗਾ ਵਹਿੜ ਦਾ, ਆਰਡਰ ਵੀ ਚੰਗਾ ਵਾ।
ਹਾਂ, ਲਓ ਜੀ, ਬੈਕ ਆਰਡਰ ਸਾਈਜ਼ ਦੇ ਵਿੱਚ, ਠੀਕ ਆ। ਸੋ ਵਿਰਲਵੰਡ ਆਪਸੀ ਥਣਾਂ ਦੀ ਬਹੁਤ ਚੰਗੀ ਆ। ਕਈ ਵਾਰ ਹੁੰਦਾ ਦੋਸਤੋ ਪਸ਼ੂ ਸਾਰੇ ਪਾਸਿਓਂ ਪੂਰਾ ਹੋਵੇ ਤੇ ਥਣ ਜੋੜਾ ਹੁੰਦਾ, ਠੀਕ ਆ ਜੀ। ਪਰ ਨਖੇੜ ਕੋਈ ਅਗਲੇ ਪਿਛਲੇ ਥਣਾਂ ਦਾ ਕੋਈ ਪੰਜ ਪੰਜ ਛੇ ਛੇ ਇੰਚ ਤੇ ਆ, ਤੇ ਸੱਜੀ ਖੱਬੀ ਬਹਿਣੀ ਦੀ ਗੱਲ ਕਰੀਏ ਤੇ ਇਹ ਵੀ ਕੋਈ ਪੰਜ ਪੰਜ ਚਾਰ ਚਾਰ ਇੰਚ ਤੇ ਥਣ ਲੱਗਾ, ਠੀਕ ਆ। ਇੱਕੋ ਜਿਹੀ ਸਪੇਸ।
ਬਾਕੀ ਸੰਧੂ ਸਾਹਿਬ ਅੱਜ ਸੂਬੇ ਸਵੇਰੇ ਸੂਬੇ ਬਿਲਕੁਲ ਤਿਆਰੀ 'ਚ ਹੀ ਆ, ਦਿਨ ਪੂਰੇ ਹੋਏ ਆ ਜੀ ਇਹਦੇ।
ਠੀਕ ਹੈ ਵੀਰੇ। ਸੋ ਦਿਨ ਪੂਰੇ ਹੋਏ ਆ, ਠੀਕ ਹੈ ਜੀ। ਬਾਕੀ ਇੱਕ ਆਈਡੀਆ ਤੁਸੀਂ ਲਾ ਹੀ ਲੈਣਾ, ਤਿਆਰੀ ਵਾਲੀ ਇਹ ਵਹਿੜ ਆ। ਬਾਕੀ ਇੱਥੇ ਆਣ ਕੇ ਪਸ਼ੂ ਦਾ ਪਤਾ ਨਹੀਂ, ਠੀਕ ਆ ਜੀ। ਅੱਜ ਭਲਕ ਇੱਕ ਅੱਧੇ ਦੋ ਦਿਨਾਂ ਦੇ ਵਿੱਚ ਵਿੱਚ ਤਿਆਰੀ ਹੈ ਪੂਰੀ। ਹਾਂ, ਮੋੜ ਦੋ ਬਾਈ ਸੰਦੀਪ, ਮੰਨ ਲਓ ਜੀ।
ਬਾਕੀ ਫੇਸ ਕੁਆਲਿਟੀ ਵੇਖੋ, ਦੰਦ ਦੁੰਦ ਸੰਧੂ ਸਾਹਿਬ ਵੇਖੋ ਐ ਬਿਲਕੁਲ
ਠੀਕ ਹੈ ਜੀ, ਠੀਕ ਹੈ ਜੀ।
ਕੰਨੀਆਂ ਵਾਲੇ ਬਰਾਬਰ ਕਰ ਗਈਆਂ।
ਲੈ ਵੀ ਸੰਦੀਪ, ਕੀ ਡਿਮਾਂਡ ਕਰਤੀ ਇਹਦੀ ਫਿਰ ਵੀਰੇ ਮੁੱਲ?
ਸੰਧੂ ਸਾਹਿਬ ਮੁੱਲ ਭਾਵੇਂ ਪਚਾਸੀ ਕਰੀਏ ਨੱਬੇ ਕਰੀਏ, ਆਪਾਂ ਜਾਇਜ਼ ਲਈ ਬਿਲਕੁਲ ਜਾਇਜ਼ ਦੇ ਦੇਣੀ ਆ ਜੀ।
ਆ
ਮੁੱਲ ਕਰਦੇ ਬਿਆਸੀ ਹਜ਼ਾਰ ਰੁਪਈਆ, ਸਤੱਤਰ ਹਜ਼ਾਰ ਦੀ ਦੇ ਦਈਏ ਜੀ।
ਬਿਆਸੀ ਸਤੱਤਰ ਦੀ।
ਹਾਂਜੀ
ਠੀਕ ਹੈ ਜੀ, ਸਤੱਤਰ ਦੀ। ਹਾਂ ਨਾ ਜੀ ਵਾਲੀ ਗੱਲ ਕਰੀਏ ਕਿ ਫਿਰ ਉਹ ਗੱਲਾਂ
ਪਝੱਤਰ ਹਜ਼ਾਰ ਦੇ ਸੰਧੂ ਸਾਹਿਬ ਹਾਂ ਨਾ ਦੇ ਦਾਂਗੇ, ਉਹਦੇ ਵਿੱਚ ਸੌ ਰੁਪਈਆ ਛੋੜ ਹੀ ਹੋਣੀ ਜੀ।
ਪਝੱਤਰ ਚੋਂ।
ਪਝੱਤਰ ਚੋਂ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਲਓ ਜੀ,
ਬਾਕੀ ਬਹੁਤ ਜ਼ਿਆਦਾ ਚੰਗੀ ਠੰਡੀ ਧੀਰੀ, ਟਿੱਪ ਕੇ ਆਪਾਂ ਵਿਖਾਵਾਂਗੇ, ਤਸੱਲੀ ਕਰਾ ਦਿੰਨੇ ਆ, ਟਿੱਪ ਕੇ ਵਿਖਾ ਦਿੰਨੇ ਸੰਧੂ ਸਾਹਿਬ।
ਆ ਲਓ ਜੀ,
ਇੱਕ ਮਿੰਟ ਇੰਨੀ ਫੜਨਾ।
ਆ ਲਿਆਓ ਜੀ। ਤੇ ਟਿੱਪ ਕੇ ਦੋਸਤੋ ਚਾਰੇ ਥਣਾਂ ਦੀ ਆਪਾਂ ਤਸੱਲੀ ਵਿੱਚ ਕਰਾ ਦਿੰਦੇ ਆ, ਠੀਕ ਆ ਜੀ। ਬਾਕੀ ਸੌਦਾ ਕਰਨ ਲੱਗੇ ਮੇਰਾ ਵੀਰ ਕੋਈ ਵੀ ਆਪਣੀ ਧਿਆਨ ਕੇ ਆਪਣੀ ਹੱਥੀਂ ਤਸੱਲੀ ਕਰੇ।
ਆਹ ਵੇਖੋ ਸੰਧੂ ਸਾਹਿਬ,
ਲਓ ਜੀ, ਪੀਲਾ ਬਿਲਕੁਲ ਬੋਲਾ
ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਆ ਅਗਲੇ ਥਾਣਾ, ਠੀਕ ਆ। ਆ ਮਗਰਲਾ ਥਾਣਾ ਬਹਿਣੀ ਵਾਲੀ ਸਾਈਡ ਤੋਂ, ਆ ਉਲਟ ਬਹਿਣੀ ਵਾਲਾ ਮਗਰਲਾ ਥਾਣਾ, ਠੀਕ ਆ ਜੀ। ਇਹ ਅਗਲਾ ਥਾਣਾ ਉਲਟ ਬਾਈ ਬਹਿਣੀ ਵਾਲਾ, ਠੀਕ ਹੈ ਵੀਰੇ।
ਸੰਧੂ ਸਾਹਿਬ ਕੋਈ ਭੂਰ ਨਹੀਂ, ਛਿੱਟਾ ਨਹੀਂ। ਬਾਕੀ ਜਿਹੜੇ ਵੀਰ ਨੇ ਵੀ ਲੈਣੀ ਆ ਭਾਵੇਂ ਆਪਣੇ ਕੋਲ ਆ ਕੇ ਤਸੱਲੀ ਕਰਕੇ ਖੜੇ, ਜੇ ਕੋਈ ਆਨਲਾਈਨ ਮੰਗਾਉਂਦਾ ਗੱਡੀ ਤੋਂ ਲਾਹ ਕੇ ਆਪਣੇ ਘਰ ਤਸੱਲੀ ਕਰਕੇ ਉਹਦੇ ਘਰ ਤੱਕ ਆਪਣੀ ਜ਼ਿੰਮੇਵਾਰੀ ਹੋਊਗੀ।
ਆ ਆ
ਉਸ ਤੋਂ ਬਾਅਦ ਸੰਧੂ ਸਾਹਿਬ ਆਪਣੀ ਜ਼ਿੰਮੇਵਾਰੀ ਕੋਈ ਨਹੀਂ ਜੀ।
ਬਿਲਕੁਲ ਵੀਰੇ,
ਹਾਂਜੀ, ਕਿਉਂਕਿ ਵਾਹ ਭਰੇ ਖਲੜੇ ਇਸ ਤਰ੍ਹਾਂ ਹੀ ਆਉਂਦੀਆਂ, ਇਸ ਤਰ੍ਹਾਂ ਹੀ ਜਾਂਦੀਆਂ ਜੀ।
ਬਿਲਕੁਲ ਬਿਲਕੁਲ। ਲਓ ਵੀ ਪਝੱਤਰ ਹਜ਼ਾਰ ਦੀ ਹੋ ਜਾਊਗੀ।
ਹਾਂਜੀ
ਲੈ ਵੀ ਸੰਦੀਪ, ਅੱਗੇ ਆਪਣੇ ਕੋਲੇ ਵੀ ਵੱਡੀ ਇੱਕ ਵੈੜ ਖੜੀ ਹੈ ਤੇ ਇਹਦਾ ਸੂਆ ਵੀਰ ਕਿੰਨਵਾਂ?
ਹਾਂਜੀ ਸੰਧੂ ਸਾਹਿਬ, ਉਹਨਾਂ ਦੇ ਦੂਜਾ ਹੀ ਆਖਿਆ, ਚਾਹੇ ਕੋਈ ਵੀਰ ਤੀਜਾ ਮੰਨ ਲੇ।
ਲਓ ਦੋਸਤੋ, ਕੋਈ ਤੀਜੇ ਸੂਏ ਗਾਂ ਮੰਨ ਕੇ ਤੁਸੀਂ ਸੌਦਾ ਕਰ ਲਿਓ। ਕੱਦ ਬੁੱਤ ਵਾਲੀ ਆ, ਹੈ ਵੱਡੀ ਆ, ਵੱਡੀ ਆ। ਢਾਂਚਾ ਢੂੰਚਾ ਜਿਹੜਾ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ, ਠੀਕ ਆ ਜੀ।
ਠੰਡੀ ਧੀਰੀ ਚੰਗੀ ਆ ਬਾਕੀ ਸੰਧੂ ਸਾਹਿਬ।
ਆਹ ਕਰੋ ਚੈੱਕ ਤੇ ਕ੍ਰੋਸ ਅੰਗ ਦੇ ਵਿੱਚ ਆ, ਕੋਈ ਐਚ ਐਫ ਦਾ ਤੇ ਕੋਈ ਕ੍ਰੋਸ ਤੁਸੀਂ ਮੰਨ ਲਿਓ, ਠੀਕ ਆ ਜੀ।
ਬਾਕੀ ਢਿੱਲ ਵੇਖੋ ਆ ਕਿੰਨੀ ਆ, ਹਜੇ ਢਿੱਲ ਢਾਲ ਸਾਰੀ ਕੱਢਣੀ ਆ ਨੇ ਬੱਚੀ ਨੇ, ਥਣ ਭਾਂਡੇ ਵਾਲੀ ਜਿੰਨੀ ਹੈਗੀ।
ਹਾਂ, ਔਰ ਲੜ ਲੁੜ ਕਾਫੀ ਆ, ਢਿੱਲ ਬਹੁਤ ਆ ਦੇ ਵਿੱਚ। ਬਾਕੀ ਤਿੱਪਣ ਦੀ ਪੂਰੀ ਖਰੀ ਆ।
ਇੱਕ ਨੰਬਰ ਸੰਧੂ ਸਾਹਿਬ।
ਠੀਕ ਹੈ ਵੀਰੇ। ਤਾਂ ਦੋਸਤੋ, ਤਿੱਪਣ ਦੀ ਇਹ ਵੀ ਇੱਕ ਨੰਬਰ ਆ। ਕੋਈ ਮੇਰਾ ਭਰਾ ਦੂਜਾ ਚਾਹੇ ਕੋਈ ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਆਹ ਤੁਹਾਨੂੰ ਇੱਕ ਵਾਰੀ ਨੇੜਿਓਂ ਲਾਗਿਓਂ ਆਪਾਂ ਥਣ ਦਿਖਾ ਦਈਏ। ਲਓ ਜੀ, ਥਣ ਪੂਰਾ ਮੁੱਠੀ ਵਾਲਾ, ਠੀਕ ਆ ਜੀ,
ਬਾਕੀ ਵਜਨ ਵਟਾ ਬੜਾ ਸੰਧੂ ਸਾਹਿਬ ਵੈੜ ਦਾ।
ਵਜਨ ਲੋਡ ਪੂਰਾ। ਸੋ ਤਿੱਪਣ ਵੀ ਜਿਹੜੀ ਚੰਗੀ ਆ। ਬਾਕੀ ਆਪਾਂ ਤੁਹਾਨੂੰ ਲਾਸਟ ਵਿੱਚ ਜਿਹੜੀ ਇਹ ਵੀ ਆ ਰੇਟ ਪੜਤਾ ਪੁੱਛ ਕੇ ਟਿੱਪ ਕੇ ਦਿਖਾ ਦਿਆਂਗੇ, ਠੀਕ ਆ। ਹਾਂ ਸੰਦੀਪ, ਤੋਰ ਲਈਏ ਭਰਾ।
ਲਓ ਵੀਰ ਜੀ,
ਤੇ ਪਸ਼ੂ ਚੰਗੇ ਆ। ਬਾਕੀ ਮੇਰੇ ਵੀਰੋ ਸਾਰੇ ਵਿਕਰੀ ਦੇ ਵਿੱਚ ਵੀ ਅੱਗੇ ਕਿਸੇ ਵੀਰ ਨੇ ਬਿਲਕੁਲ ਲੈ ਕੇ ਜਾ ਕੇ ਤੇ ਸੇਲ ਵੀ ਪਸ਼ੂ ਕਰਨਾ, ਠੀਕ ਆ ਜੀ। ਵਿਕਰੀ ਦੇ ਵਿੱਚ ਆ ਤੇ ਪੰਜਾਂ ਪੰਜਾਂ ਚੌਂ ਚੌਂ ਛੇ ਛੇ ਦਿਨਾਂ ਦੇ ਵਿੱਚ ਤਿਆਰੀ ਹੈ ਇਹਨਾਂ ਪਸ਼ੂਆਂ ਦੀ। ਬਾਕੀ ਕੱਦ ਵੱਡਾ, ਵੇਲ ਵੂਲ ਦੀ ਵੀ ਚੰਗੀ ਆ। ਲੰਬਾਈ ਵੀ ਤੁਸੀਂ ਇਹਦੀ ਚੈੱਕ ਕਰੋ ਗਾਂ ਦੀ, ਠੀਕ ਹੈ ਜੀ। ਲੰਬਾਈ ਵੀ ਪੂਰੀ ਆ ਤੇ ਕੱਦ ਵੀ ਉੱਚਾ, ਠੀਕ ਹੈ ਜੀ।
ਬਹੁਤ ਚੰਗੀ ਹੈ ਸੰਧੂ ਸਾਹਿਬ, ਥੱਲਿਓਂ ਚੰਗੀ ਖੁੱਲੂਗੀ ਵੱਛੀ।
ਹਾਂ ਬਿਲਕੁਲ ਵੀਰੇ, ਠੀਕ ਹੈ ਜੀ। ਹਾਂ ਤੋਰ ਲਓ ਵੀਰ, ਠੀਕ ਹੈ। ਲੈ ਵੀ ਸੰਦੀਪ, ਇੱਕ ਇਹਦਾ ਮੁੱਲ ਦੱਸ ਦੇ ਤੇ ਉਸ ਤੋਂ ਬਾਅਦ ਆਪਾਂ ਟਿੱਪ ਕੇ ਵੀ ਤਸੱਲੀ ਕਰਾ ਦਈਏ।
ਸੰਧੂ ਸਾਹਿਬ ਮੁੱਲ ਕਰਦੇ ਕਰਨ ਨੂੰ ਭਾਵੇਂ ਪਝੱਤਰ ਕਰੀਏ, ਬਹੱਤਰ ਕਰੀਏ, ਮੁੱਲ ਕਰਦੇ ਦਾ ਸਤਾਹਠ ਹਜ਼ਾਰ ਰੁਪਈਆ, ਤਰੇਹਠ ਹਜ਼ਾਰ ਦੀ ਦੇ ਦਈਏ ਜੀ।
ਆ ਆ ਤਰੇਹਠ ਹਜ਼ਾਰ ਦੀ ਲੈ ਦੇ, ਨਹੀਂ ਕਰ ਦਈਏ ਹੋਰ ਲੈਸ ਕਰੀਏ ਕਿ।
ਹਾਂਜੀ ਹਾਂਜੀ, ਤਿੰਨ ਹਜ਼ਾਰ ਛੋਟ ਕਰ ਦਿੰਦੇ ਸੱਠ ਹਜ਼ਾਰ ਦੇ ਵਿੱਚੋਂ ਸੰਧੂ ਸਾਹਿਬ, ਸੌ ਰੁਪਈਆ ਛੋਟ ਹੀ ਹੋਣੀ ਹੈ। ਬਾਕੀ ਵੱਡੀ ਵੱਛੀ ਆ, ਕੋਈ ਛੋਟੀ ਨਹੀਂ।
ਲਓ ਜੀ, ਬਿਲਕੁਲ
ਜੇ ਕੋਈ ਵਪਾਰੀ ਵੀਰ ਵੀ ਲੈ ਜਾਊਗਾ, ਉਹ ਵੀ ਚਾਰ ਪੈਸੇ ਕਮਾ ਜਾਊਗਾ ਸਾਂਭ ਕੇ ਦੋ ਦਿਨ ਸੰਧੂ ਸਾਹਿਬ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਸੱਠ ਹਜ਼ਾਰ ਦੇ ਵਿੱਚੋਂ ਦੋਸਤੋ ਕੋਈ ਸੌ ਦੋ ਸੌ ਦੋ ਸੌ ਰੁਪਈਆ ਛੋਟ ਹੋ ਜਾਊਗੀ, ਠੀਕ ਆ। ਵੀ ਹਾਂ ਨਾ ਜਿਹੜੀ ਉਹ ਸੱਠ ਹਜ਼ਾਰ ਆ ਵਿੱਚੋਂ ਛੋਟ ਆ।
ਬਾਕੀ ਵੈੜ ਬਹੁਤ ਜ਼ਿਆਦਾ ਚੰਗੀ ਹੈ, ਸਾਫ ਸੁਥਰੀ ਸੰਧੂ ਸਾਹਿਬ ਜਿੰਨੀ ਹੈਗੀ ਹੈ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਚੰਗੀ ਆ ਜਿੰਨੀ ਵੀ ਆ, ਸਾਫ ਸੁਥਰੀ ਆ, ਠੀਕ ਆ ਜੀ।
ਢਿੱਲਾਂ ਢਾਲਾਂ ਕੱਢਣੀਆਂ ਜੇ
ਦੁੱਧ ਅੱਗੇ ਚਵਾਉਣਾ ਸੇਵਾ ਨੇ, ਠੀਕ ਆ ਜੀ। ਦੁੱਧ ਮੇਰਾ ਵੀਰ ਕੋਈ ਚੰਗੀ ਸੇਵਾ ਕਰੂਗਾ, ਦੁੱਧ ਤੁਸੀਂ ਚੰਗਾ ਲੈ ਸਕਦੇ ਜੀ।
ਸੰਧੂ ਸਾਹਿਬ, ਜੇ ਕੋਈ ਚੰਗੀ ਸੇਵਾ ਕਰੂ ਚੰਗਾ ਚੋਲੂਗਾ, ਗੱਲ ਤਾਂ ਵਾ।
ਹਾਂ ਬਹੁਤ ਵਧੀਆ,
ਬਾਕੀ ਸਾਫ ਸੁਥਰੀ ਹੈ ਜਿੰਨੀ ਹੈਗੀ।
ਠੀਕ ਆ।
ਤੇ ਬਾਕੀ ਤਿੱਪਣ ਓਕੇ ਰਿਪੋਰਟਾਂ।
ਓਕੇ ਸੰਧੂ ਸਾਹਿਬ, ਓਕੇ ਆ, ਤਿੱਪਣ ਓਕੇ ਆ।
ਲੈ ਵੀ ਸੰਦੀਪ, ਅੱਗੇ ਆ ਜਾਈਏ ਤੇ ਆਪਣੇ ਕੋਲ ਵੀਰ ਇਹ ਵੈੜ ਆ ਗਈ ਆ।
ਤੀਜੇ ਨੰਬਰ ਤੇ ਆ ਗਈ ਸੰਧੂ ਸਾਹਿਬ, ਚੰਗੀ ਜੰਮੀ ਪਲੀ ਵਹਿੜ ਆ, ਇਹ ਵੀ ਕਰਾਸ 'ਚ ਹੀ ਆ ਗਈ ਥੋੜੀ ਜੀ, ਤੇ ਦਿਨ ਕੋਈ ਹਫ਼ਤੇ ਦੇ ਲਗਭਗ ਲੈ ਜੂਗੀ ਜੀ ਇਹ।
ਹਾਂ ਹਾਂ ਹੂੰ
ਖੁੱਲੂਗੀ ਚੰਗੀ, ਥਣ ਮੁੱਠੀ ਚੰਗ ਚੰਗਾ ਲੱਗਾ, ਬਾਕੀ ਤਿੱਪਣ ਤੱਪਣ ਵੀ ਚੰਗੀ ਆ।
ਹਾਂ ਠੀਕ ਹੈ ਜੀ।
ਜਿਹੜੇ ਵੀਰ ਨੇ ਵੀ ਲੈਣੀ ਆ, ਪਹਿਲੀ ਗੱਲ ਤਾਂ ਅਸੀਂ ਨੇ ਸਾਡੇ ਕੋਲ ਆ ਕੇ ਸੌਦਾ ਕਰਕੇ ਲੈ ਕੇ ਜਾਵੇ। ਜੇ ਕੋਈ ਆਨਲਾਈਨ ਮੰਗਾਉਂਦਾ ਆਪਦੇ ਘਰ ਤਾਰ ਕੇ, ਆਪਾਂ ਵਾਰ-ਵਾਰ ਸੰਧੂ ਸਾਹਿਬ ਇਹੋ ਗੱਲ ਨੇ, ਘਰ ਤਾਰ ਕੇ ਥਣਾਂ ਦੀ ਤਸੱਲੀ ਕਰ ਲੇ, ਜੇ ਫੇਟੇ ਤੇ ਰੱਖ ਲੈ, ਨਹੀਂ ਤਾਂ ਗੱਡੀ ਤੇ ਲੱਦ ਕੇ ਘੱਲ ਦੇ।
ਹਾਂ ਆਰ ਕੇ ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ
ਉਹ ਤੋਂ ਬਾਅਦ ਦੀ ਗਾਰੰਟੀ ਆਪਣੀ ਕੋਈ ਨਹੀਂ ਜੀ।
ਬਿਲਕੁਲ।
ਹਾਂਜੀ
ਲਓ ਦੋਸਤੋ, ਪਸ਼ੂ ਕੋਈ ਵੀਰ ਇੱਥੇ ਲੈਣ ਆਉਂਦਾ ਤੇ ਉਹ ਵੀ ਵੈਲਨ ਗੋਡਾ, ਠੀਕ ਹੈ ਜੀ। ਬਹੁਤ ਵਧੀਆ ਗੱਲ ਆ ਵੀ ਇੱਥੇ ਕੋਈ ਆ ਜਾਂਦਾ, ਅਦਰਵਾਈਜ਼ ਤੁਹਾਨੂੰ ਬਿਲਕੁਲ ਕੋਈ ਵੀਰ ਘਰੇ ਵੀ ਡਿਲੀਵਰੀ ਕਰਾਉਂਦਾ ਆਨਲਾਈਨ। ਜਿਹੜੇ ਵੀਰ ਆਪਾਂ ਕਹਿ ਦਿੰਦੇ ਆ ਵੀ ਸੌਦੇ ਕਰਦੇ ਆ, ਉਹ ਤੁਸੀਂ ਘਰੇ ਮੰਗਾ ਕੇ ਪਸ਼ੂ ਨੂੰ ਤਿੱਪ ਕੇ ਓਨਰ ਦੇ ਮਾਲਕ ਦੇ ਸਾਹਮਣੇ ਤਸੱਲੀ ਕਰੋ, ਉਸ ਤੋਂ ਬਾਅਦ ਆਪਣਾ ਗੱਡੀ ਤੇ ਲਵਾਓ। ਤੇ ਜੇਕਰ ਕੋਈ ਡਿਫੈਕਟ ਲੱਗਦਾ ਤੇ ਵੀਰਾਂ ਦਾ ਵੀ ਅਸੀਂ ਚੀਜ਼ ਆਪਦੀ ਵਾਪਸ ਲੈ ਆਵਾਂਗੇ, ਠੀਕ ਹੈ ਜੀ। ਕੋਈ ਡਿਫੈਕਟ ਵੀ ਕਿਸੇ ਭਰਾ ਕਰ
ਸੰਧੂ ਸਾਹਿਬ, ਵਾਪਸੀ ਕਿਰਾਇਆ ਦੇਣ ਤੱਕ ਤਿਆਰ ਹੈ, ਪਰ ਬਾਅਦ ਦੀ ਗਾਰੰਟੀ ਕੋਈ ਨਹੀਂ, ਬਾਅਦ ਚ ਕੋਈ ਆਖੇ ਦੇ।
ਹਾਂ ਨਹੀਂ, ਬਾਅਦ ਵਿੱਚ ਮਾੜਾ ਚੰਗਾ ਗਲਤ ਕਿਸੇ ਨੂੰ ਕਹਿਣਾ ਮਾੜੀ ਗੱਲ ਆ।
ਸਾਹ ਵਾਲੀਆਂ ਚੀਜ਼ਾਂ ਸੰਧੂ ਸਾਹਿਬ ਇਹ ਇਸ ਤਰ੍ਹਾਂ ਆਈ ਜਾਂਦੀਆਂ, ਕਰਮਾਂ ਵਾਲੀਆਂ ਇਸ ਤਰ੍ਹਾਂ ਹੀ ਜਾਈ ਜਾਂਦੀਆਂ ਜੀ।
ਬਿਲਕੁਲ ਜੀ ਬਿਲਕੁਲ। ਇਹ ਚੀਜ਼ਾਂ ਦੋਸਤੋ ਕੋਈ ਏਜੰਸੀ ਕੰਪਨੀ ਦੁਆਰਾ ਨਹੀਂ ਬਣਦੀਆਂ ਵੀ ਜਿਹਨਾਂ ਦੀ ਗਰੰਟੀ ਹੈ, ਪਰ ਮੈਨੂੰ ਲੱਗਦਾ ਵੀ ਕਈ ਨਾ ਏਜੰਸੀਆਂ ਗੱਡੀਆਂ ਗੁੱਡੀਆਂ ਬਣਾ ਕੇ ਤੇ ਉਹਨਾਂ 'ਚ ਲਾਮੇ ਕੰਪਲੇਂਟਾਂ ਆਉਂਦੀਆਂ ਤਾਂ ਉਹ ਵੀ ਬੂਹੇ ਬੰਦ ਕਰ ਜਾਂਦੀਆਂ।
ਆਉ ਆਉਂਦੀਆਂ ਆਉਂਦੀਆਂ ਸੰਧੂ ਸਾਹਿਬ, ਆ ਜਾਂਦੀਆਂ ਜੀ।
ਹਾਂ ਬਿਲਕੁਲ ਜੀ ਬਿਲਕੁਲ। ਤੇ ਫਿਲਹਾਲ ਦੋਸਤੋ ਇਹ ਤਾਂ ਰੱਬ ਦੀਆਂ ਬਣਾਈਆਂ ਚੀਜ਼ਾਂ ਨੇ, ਠੀਕ ਆ ਜੀ। ਜਿਹੜੀ ਚੀਜ਼ ਸਾਹਾਂ ਵਾਲੀ ਚੀਜ਼ ਆ ਉਹਦੀ ਪੈਦਾਇਸ਼ ਆ, ਕੁਦਰਤੀ ਨੈਚੁਰਲੀ ਆ, ਠੀਕ ਆ ਜੀ। ਕਿਸੇ ਦੀ ਪੈਦਾਇਸ਼ ਹੋ ਗਈ ਵਾਹ ਭਰੇ ਖਲੜਾ, ਜਿੱਦਾਂ ਪਹਿਲਾਂ ਵੀ ਸੰਦੀਪ ਨੇ ਜ਼ਿਕਰ ਕੀਤਾ ਵੀ ਕੋਈ ਗਰੰਟੀਆਂ ਤਸੱਲੀਆਂ ਇਹਨਾਂ ਨਹੀਂ ਹੁੰਦੀਆਂ ਗੀਆਂ, ਠੀਕ ਆ ਜੀ। ਚਾਹੇ ਕੋਈ ਮੰਨੇ ਚਾਹੇ ਨਾ ਮੰਨੇ, ਗਰੰਟੀ ਤਸੱਲੀ ਕੋਈ ਚੀਜ਼ ਦੀ ਨਹੀਂ ਹੁੰਦੀ ਗੀ। ਘਰੇ ਵੀ ਆਪਾਂ ਪਸ਼ੂ ਬੰਨੇ ਆ, ਤਿਆਰ ਕੀਤੇ ਆ, ਤੇ ਉਹ ਵੀ ਆਪਾਂ ਨੂੰ ਪਤਾ ਵੀ, ਠੀਕ ਆ ਜੀ, ਸਾਹ ਵਾਲੀ ਚੀਜ਼ ਦੀ ਕੋਈ ਗਰੰਟੀ ਨਹੀਂ ਗੀ। ਬਾਕੀ ਇੱਥੇ ਆਣ ਕੇ ਆਪਦੀ ਤਸੱਲੀ ਕਰੋ, ਠੀਕ ਆ।
ਵਜਨ ਵੱਡਾ ਬੜਾ ਬਾਕੀ ਬੈਠਦਾ ਸੰਧੂ ਸਾਹਿਬ।
ਇੱਥੇ ਤਿੱਪ ਕੇ ਭਰਾਓ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਆ, ਪੈਸੇ ਦੇਣੇ ਆ ਕਿਸੇ ਭਰਾ ਨੇ ਮੌਕੇ ਤੇ ਖੜ ਕੇ ਰਕਮ ਗਣਾਉਣੀ ਆ, ਠੀਕ ਆ ਜੀ। ਆਪਣੀ ਤਸੱਲੀ ਆ ਬਕਾਇਦਾ ਜਿੰਨੀ ਵੀ ਬਣਦੀ ਆ, ਬਿਲਕੁਲ ਤਸੱਲੀ ਕਰੋ, ਠੀਕ ਆ। ਬਾਕੀ ਵਜਨ ਲੋਡ ਤੁਸੀਂ ਚੈੱਕ ਕਰ ਹੀ ਲਿਆ, ਪੂਰੇ ਵਜਨ ਲੋਡ ਦੇ ਵਿੱਚ ਆ, ਪੂਰੀ ਫੱਬੀ ਖੜੀ ਆ ਕਰਮਾਂ ਵਾਲੀ, ਠੀਕ ਆ। ਲੈ ਵੀ ਸੰਦੀਪ ਤੋਰੀ ਵੀਰੇ ਅੱਗੇ।
ਬੰਦੀ ਹੈ ਵੀਰ ਜੀ,
ਹਾਂ ਜੀ, ਬਣ ਦੋ ਜੀ।
ਬਹੁਤ ਚੰਗੀ ਵੱਛੀ ਹੈ ਸੰਧੂ ਸਾਹਿਬ ਜਿੰਨੀ ਹੈਗੀ।
ਲਓ ਭਰਾਵੋ, ਠੀਕ ਆ।
ਲਓ ਜੀ
ਲੈ ਵੀ ਸੰਦੀਪ, ਕੀ ਮੰਗਦੇ ਇਹਦਾ?
ਸੰਧੂ ਸਾਹਿਬ, ਜੇ ਤੇ ਤਿਆਰ ਹੋਈ ਵੱਛੀ ਵੇਚੀਏ ਫਿਰ ਤੇ ਆਪਾਂ ਵੇਚਣੀ ਹੋਰ ਮੁੱਲਣਾ।
ਹਾਂ ਹਾਂ
ਚਲੋ ਜੇ ਅੱਜ ਆਪਾਂ ਭਾਅ ਨਾ ਲਈ ਤੇ ਭਾਅ ਨਾ ਹੀ ਭੈਣ ਭਰਾਵਾਂ ਨੂੰ ਦੇ ਦਾਂਗੇ, ਜੇ ਕੋਈ ਚਾਰ ਦਿਨ ਸਾਂਭ ਲੂਗਾ ਉਹਨੂੰ ਉਹ ਬੈਨੀਫਿਟ ਮਿਲ ਜੂਗਾ।
ਹੂੰ
ਸੰਧੂ ਸਾਹਿਬ ਉਸ ਤਰ੍ਹਾਂ ਵੱਛੀ ਆਪਾਂ ਵੇਚਣੀ ਆ ਪੈਂਹਠ ਹਜ਼ਾਰ ਦੀ,
ਹਾਂ
ਅੱਜ ਦੇ ਦਈਏ ਬਾਹਠ ਹਜ਼ਾਰ ਦੀ।
ਬਾਠ ਦੇ ਹੋਰ ਵੀ ਕੱਢਦੀ ਹੈ ਕਸਰ ਹੁੰਦੀ ਤੇ
ਹਾਂਜੀ ਇੱਕੋ ਹੀ ਗੱਲ ਕਰ ਦਈਏ ਜੀ, ਸਤਵੰਜਾ ਹਜ਼ਾਰ ਦੀ ਦੇ ਦਾਂਗੇ ਜੱਸ ਨੂੰ, ਸਤਵੰਜਾ ਦੀ ਦੇ ਦਾਂਗੇ, ਪਰ ਵੱਛੀ ਸੰਧੂ ਸਾਹਿਬ ਪਝੱਤਰ ਹਜ਼ਾਰ ਦੀ ਆ, ਕੱਚੀ ਕਰਕੇ ਸਤਵੰਜਾ ਦੀ ਦੇ ਦਾਂਗੇ।
ਇੱਕ ਹੀ ਇੱਕ ਹੀ ਗੱਲ ਕਰਨੀ ਹੈ ਵਾਰ-ਵਾਰ ਨਹੀਂ। ਸਤਵੰਜਾ ਦੀ। ਹਾਂ ਬਿਲਕੁਲ।
ਜੇ ਕੋਈ ਦਸ ਦਿਨ ਵੀਰ ਸਾਂਭ ਲੂਗਾ ਤੇ ਬਾਕੀ ਜੰਮੀ ਪਲੀ ਵੇਖੋ ਕਿੱਡੀ ਐਡੀ, ਮੈਨੂੰ ਨਹੀਂ ਮਿਲਣੀ ਬਾਹਰੋਂ ਸਤਵੰਜਾ ਦੀ।
ਲਓ ਵੀ ਸਤਵੰਜਾ ਹਜ਼ਾਰ ਦੀ ਦੋਸਤੋ ਪੂਰੀਆਂ ਕਸਰਾਂ ਕੱਢ ਕੇ, ਠੀਕ ਆ ਜੀ, ਸਤਵੰਜਾ ਹਜ਼ਾਰ ਦੀ ਇਹ ਤੁਹਾਨੂੰ ਮਿਲੂਗੀ। ਬਾਕੀ ਵਰਲਵੜ ਤੇ ਥਾਣਾ ਤੇ ਥਣ ਮੱਝਾਂ ਵਾਲਾ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਮੱਝਾਂ ਵਾਲਾ ਥਣ ਲੱਗਾ, ਠੀਕ ਆ ਜੀ, ਕਿਉਂ ਲੰਬਾ ਥਣ।
ਰੁਕ ਰੁਕ ਦਾ ਥਾਣਾ, ਦੋਹਰਾ ਥਾਣਾ, ਠੀਕ ਆ। ਸੋ ਪਸੰਦ ਆਊਗੀ ਤੁਹਾਨੂੰ, ਠੀਕ ਆ ਜੀ।
ਚੰਗੀ ਜੰਮੀ ਪਲੀ ਵਜਨ ਲੋਡ ਵਾਲੀ ਆ ਜਿੰਨੀ ਹੈਗੀ।
ਕੋਈ ਜਿਹੜਾ ਵੀ ਵੀਰ ਇਸ ਵੈੜ ਤੇ ਆ ਰਿਹਾ, ਕੋਈ ਛੱਡ ਕੇ ਨਹੀਂ ਜਾਂਦਾਗਾ। ਪਲੀ ਪਲੀਤੀ ਆ, ਰਾਜੀ ਵਜਨ ਲੋੜ ਤੇ ਰੇਟ ਬੜਾ ਵਾਜਬ ਜਾਇਜ਼।
ਭਾਅ ਬਹੁਤ ਜਾਇਜ਼ ਆ ਸੰਧੂ ਸਾਹਿਬ। ਬਾਕੀ
ਇਸ ਤੋਂ ਬਾਅਦ ਇੱਕ ਦੋਸਤੋ ਦਰਸ਼ਨ ਮੇਲੇ ਤੁਹਾਨੂੰ ਆਪਾਂ ਹੋਰ ਵੈੜ ਤੇ ਕਰਾਉਣੇ ਆ, ਠੀਕ ਆ ਜੀ। ਤੇ ਚੰਗੀ ਤਸੱਲੀ ਦੇ ਨਾਲ ਤੋੜ ਕੇ ਵੀ ਦਿਖਾਵਾਂਗੇ।
ਇਹ ਵੀ ਸੰਧੂ ਸਾਹਿਬ ਹੁਣ ਤੁਰੀ ਆਈ ਹੈ ਜੀ ਵੱਛੀ।
ਬਾਕੀ ਪਲੀ ਕੁਲੀ ਆ ਇਹ, ਤਕਰੀਬਨ ਹੁਣ ਪੰਦਰਾਂ ਵੀਹ ਮਿੰਟ ਹੀ ਹੋਏ ਇਹਨੂੰ ਅੱਜ।
ਹਾਂਜੀ, ਲਾ ਕੇ ਹਟੇ ਜੀ।
ਬਿਲਕੁਲ ਜੀ। ਦੋਸਤੋ ਜਸਟ ਹੁਣ ਕੁਝ ਟਾਈਮ ਪਹਿਲਾਂ ਜਿਹੜੀ ਇਹ ਪਹੁੰਚ ਹੋਈ ਹੈ ਠੀਕ ਹੈ।
ਬੜੀ ਠੰਡੀ ਧੀਰੀ ਹੈ ਸੰਧੂ ਸਾਹਿਬ ਇਹ ਵੀ।
ਸੋ ਠੰਡੀ ਧੀਰੀ ਸੀਲ ਸਾਊ ਆ, ਰੰਗ ਰੁੰਗ ਬਹੁਤ ਵਧੀਆ, ਰੰਗਬਾਜ਼ ਆ ਕਰਮਾਂ ਵਾਲੀ ਆ।
ਆਹ ਵੇਖੋ,
ਕਰੋ ਚੈੱਕ, ਠੀਕ ਆ ਜੀ। ਬਾਕੀ ਤਿੱਪਣ ਤਪਾਉਣ ਦੀ ਇੱਕ ਵਾਰੀ ਕਰੋ ਚੈੱਕ, ਮੋਟਾ ਤਿੱਪਣ ਤੇ ਜਿੱਡੇ ਮੋਟੇ ਤੋਂ ਦੋਸਤੋ ਥਣ, ਓਡੀ ਤਪਾਈ ਵੇਖੋ ਤੁਸੀਂ, ਫੱਟੀ ਵਾਲੀ ਧਾਰ ਪੈਂਦੀ ਹੈ। ਠੀਕ ਹੈ ਸਾਹਿਬ ਜੀ।
ਮਿੱਟੀ ਪੁੱਟੀ ਜਾਂਦੀ ਸੰਧੂ ਸਾਹਿਬ ਥੱਲੇ ਦੇ। ਹੋਰ ਦੱਸੋ।
ਆ
ਬਹੁਤ ਚੰਗੀ ਵੱਛੀ ਹੈ ਵੀ।
ਸੰਦੀਪ, ਇਹ ਸੂਆ ਕਿੰਨਵਾਂ ਸੂਰੀ ਅੱਗੇ?
ਸੰਧੂ ਸਾਹਿਬ ਉਹਨਾਂ ਦੇ ਦੂਜਾ ਆਖਿਆ, ਚਾਹੇ ਕੋਈ ਤੀਜਾ ਵੀ ਮੰਨ ਲੇ।
ਲਓ ਵੀ ਸੂਆ ਦੂਜਾ ਮੰਨ ਲਏ, ਚਾਹੇ ਕੋਈ ਤੀਜਾ ਅੰਗਲੇ, ਠੀਕ ਆ ਜੀ। ਦੂਜਾ ਤੀਜਾ ਇਸੇ ਘਰ ਦੇ ਵਿੱਚ ਦੋਸਤੋ ਇਹ ਵਹਿੜ ਹੈਗੀ ਆ, ਦੂਜਾ ਮੰਨ ਲਓ, ਤੀਜਾ ਮੰਨ ਲਓ। ਤੇ ਟਾਈਮ ਇਹਦਾ ਵੀ ਹਫਤਾ ਖੰਡ ਜੇ ਮੰਨ ਲਏ ਵੀ
ਹਾਂਜੀ ਹਾਂਜੀ, ਪੰਜ ਸੌ ਸੱਤ ਦਿਨ ਲੈ ਜਾਊਗੀ। ਜੰਮੀ ਪਲੀ ਚੰਗੀ ਹੈ ਸੰਧੂ ਸਾਹਿਬ ਬਾਕੀ ਵੱਛੀ।
ਪੰਜ ਸੱਤ ਕੁ ਦਿਨ। ਬਾਕੀ ਜੰਮੀ ਪਲੀ ਪੂਰੀ ਆ, ਹੈ ਨਿੱਗਰ ਆ, ਹਾਈਟ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਇਹ ਵਹਿੜ ਆ, ਠੀਕ ਆ ਜੀ।
ਹਾਂਜੀ,
ਬਾਕੀ ਪਲੀ ਸੰਭੀ ਚੰਗੀ ਆ।
ਬਾਕੀ ਰੰਗ ਪ੍ਰਿੰਟ ਚੰਗਾ ਜੀ,
ਹਾਂ ਲਓ ਜੀ, ਠੀਕ ਹੈ ਜੀ। ਲਓ ਵੀ ਸੋ ਸਫਾਈਆਂ ਦੇ ਵਿੱਚ ਆ ਪੂਰੀ, ਠੀਕ ਹੈ ਜੀ। ਥੱਲੇ ਹਵਾਨੇ ਝੱਟੇ ਦੀ ਬੜੀ ਸਫਾਈ ਆ, ਪੂਰਾ ਨਿੱਗਰ ਲੇਵਾ ਤੇ ਜਿੰਨੀ ਅਗਾਂਹ ਨੂੰ ਆ ਤੇ ਉਨੀ ਪਛਾਣ ਨੂੰ ਬਣ ਕੇ ਤਿਆਰ ਹੋਊਗੀ।
ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ ਜਿੰਨੀ ਹੈਗੀ, ਸਾਫ ਹੈ, ਠੰਡੀ ਧੀਰੀ ਬਹੁਤ ਜ਼ਿਆਦੀ ਆ।
ਤੱਕ ਤੁਸੀਂ ਵੇਖੋਗੇ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਲੈ ਕੇ ਆਊਗੀ। ਹਜੇ ਦਿਨ ਬਾਕੀ ਆ, ਠੀਕ ਹੈ। ਲੜਾ ਲੁੜਾ ਕਾਫੀ ਆ ਹਵਾਨੇ ਲੇਵੇ 'ਚ। ਸੋ ਚੰਗੀ ਉਮੀਦ ਕਰ ਸਕਦੇ ਆਪਾਂ ਇਸ ਵੈੜ ਤੋਂ ਵੀ। ਦੁੱਧ ਅੱਗੇ ਸੇਵਾ ਦਾ ਵੀ ਹੈ, ਪਰ ਕਰਤੂਤ ਵੀ ਹੋਣੀ ਚਾਹੀਦੀ ਦੋਸਤੋ ਪਸ਼ੂ ਦੀ, ਦੁੱਧ ਵੀ ਚੰਗਾ ਚਵਾ ਜੂਗੀ। ਲੈ ਵੀ ਸੰਦੀਪ, ਕੀ ਮੁੱਲ, ਕੀ ਡਿਮਾਂਡ?
ਮੁੱਲ ਸੰਧੂ ਸਾਹਿਬ ਕਰਨ ਨੂੰ ਭਾਵੇਂ ਵੱਛੀ ਦੀ ਆਂਦੀ ਪਝੱਤਰ ਹਜ਼ਾਰ ਕਰ ਲਓ,
ਹਾਂ
ਮੁੱਲ ਕਰਦੇ ਸੰਧੂ ਸਾਹਿਬ ਅਠਾਹਠ ਹਜ਼ਾਰ ਰੁਪਈਆ, ਪੈਂਹਠ ਹਜ਼ਾਰ ਦੀ ਦੇ ਦਈਏ ਵੱਛੀ।
ਅੱਛਾ ਜੀ, ਪੈਂਹਠ ਹਜ਼ਾਰ ਰੁਪਏ।
ਹਾਂਜੀ,
ਨਹੀਂ ਕਸਰ ਜੀ ਕੱਢ ਕੇ ਦਈਏ, ਪੈਂਹਠ ਨਾ ਬਾਹਠ ਨਾ ਕਿ ਸਤਾਹਠ, ਸਹੀ ਸਹੀ ਗੱਲ ਬਾਹਠ ਦੀ ਦੇਣੀ, ਸੱਠ ਦੀ।
ਅੱਛਾ ਬਾਹਰ ਦੀ ਵੀ ਨਹੀਂ ਦੇਣੀ, ਸੱਠ ਹਜ਼ਾਰ ਦੀ ਦੇ ਦਈਏ ਫਿਰ। ਹੋ ਜੇ ਹੁਣ
ਹੋਰ ਵੀ ਕੋਈ ਮਾਨਤਨ ਕਰਦੀ ਆਏਗੀ।
ਕਰ ਦਾਂਗੇ ਸੰਧੂ ਸਾਹਿਬ, ਜੇ ਕੋਈ ਭੈਣ ਭਰਾ ਹੋਊਗਾ ਤਾਂ ਕਰ ਦਾਂਗੇ, ਸੱਠ ਚ ਵੀ ਮਾਨਤਾਨ ਕਰ ਦਾਂਗੇ ਹੁਣ ਖੋਜ ਜੇ ਉਹ ਦੱਸ ਗਿਆਂ ਦੇ।
ਲਓ ਜੀ, ਸੋ ਸੱਠ ਹਜ਼ਾਰ ਦੇ ਵਿੱਚੋਂ ਵੀ ਕਿਸਾਨ ਵੀਰੋ ਮਾਨਤਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ, ਠੀਕ ਹੈ।
ਬਾਕੀ ਵੱਛੀ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ,
ਸੋ ਆਰਡਰ ਆਰਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ। ਥਣ ਤੁਸੀਂ ਵੇਖ ਹੀ ਲਿਆ, ਠੀਕ ਹੈ।
ਧਾਰ ਬਹੁਤ ਮੋਟੀ ਮੋਟੀ ਆਉਂਦੀ ਆ।
ਨੋਕ ਵਾਲਾ ਥਣ, ਮੁੱਠੀਦਾਰ ਪੂਰਾ ਥਣ। ਲਓ ਵੀ ਕਿਸਾਨ ਵੀਰੋ, ਇਹ ਐਨੀਮਲ ਨੇ ਅੱਜ ਇਹ ਪਸ਼ੂ ਸੀਗੇ ਵੀਰ ਸੰਦੀਪ ਦੇ ਫਾਰਮ ਤੇ।
ਟੋਟਲ ਚਾਰ ਨਗ ਸੀਗੇ, ਚਾਰੇ ਗੱਭਣ ਤਿਆਰੀ ਵਾਲੇ ਪਸ਼ੂ ਆ। ਬਾਕੀ ਹੈ ਵੀ ਸਾਫ ਸੁਥਰੇ ਆ। ਸੋ ਚੰਗੀ ਸੋਹਣੀ ਹਾਈਟ ਲੈਂਥ ਦੇ ਵਿੱਚ, ਸੋਹਣੀ ਆਰਡਰ ਕੁਆਲਿਟੀ ਦੇ ਵਿੱਚ ਪਸ਼ੂ ਤੁਹਾਨੂੰ ਦਿਖਾਏ ਆਪਾਂ। ਤੇ ਬਾਕੀ ਇੱਕ ਨੰਬਰ ਆਪਾਂ ਲੈ ਲੈਂਦੇ ਆ ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਆ, ਗੱਲਬਾਤ ਕਰਨੀ ਆ। ਸੰਦੀਪ, ਦੋਨੋਂ ਨੰਬਰ ਕਰ ਦਈਏ ਵੀਰ ਸ਼ੇਅਰ।
ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌਂ ਸੌ ਉਨਤਾਲੀ, ਇੱਕ ਸੰਧੂ ਸਾਹਿਬ ਹੈਗਾ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌਂ ਸੌ ਉਨਤਾਲੀ ਜੀ।
ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਤਾਂ ਦੋਸਤੋ, ਇਹ ਸਨ ਵੀਰ ਸੰਦੀਪ ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ। ਸੁਰ ਸਿੰਘ ਤੋਂ ਇੱਕ ਸੜਕ ਪਿੰਡ ਭੁੱਚਰ ਨੂੰ ਜਾਂਦੀ ਹੈ, ਠੀਕ ਆ ਜੀ। ਇਸੇ ਸੜਕ ਦੇ ਉੱਪਰ ਸੰਦੀਪ ਹੁਣਾਂ ਦਾ ਘਰ ਆ, ਫਾਰਮ ਆ। ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।